ਤਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਤਾਂ ਸਵਾਗਤ ਤੁਹਾਡਾ ਮੇਰੇ ਇੱਕ ਹੋਰ ਵੀਡੀਓ 'ਚ। ਮੈਂ ਅੱਜ ਦੀ ਵੀਡੀਓ ਕੋਈ ਫੈਕਟ ਵਗੈਰਾ ਨਹੀਂ, ਅੱਜ ਦੀ ਵੀਡੀਓ ਤੁਹਾਨੂੰ ਆਪਣੇ ਚੈਨਲ ਦੀ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਦੇਣੀ ਹੈ। ਤਾਂ ਹਾਂਜੀ, ਤੁਹਾਨੂੰ ਹੁਣੇ ਦੱਸਦੇ ਹਾਂ। ਤਾਂ ਹਾਂਜੀ, ਆਪਣੇ ਚੈਨਲ ਨੂੰ ਹੋ ਚੁੱਕਿਆ ਜੀ 2 ਸਾਲ। ਤਾਂ ਆਪਾਂ ਨੂੰ ਮਤਲਬ ਇਹ YouTube ਵੱਲੋਂ ਮੈਸੇਜ ਆ ਗਿਆ ਜੀ, ਤੁਹਾਡੇ ਚੈਨਲ 2 ਸਾਲ ਹੋ ਚੁੱਕੇ ਆ। ਤਾਂ ਬਹੁਤ ਵਧੀਆ ਗੱਲ ਆ, ਮਤਲਬ ਵੀ ਆਪਣੇ ਚੈਨਲ ਨੂੰ ਮਤਲਬ 2 ਸਾਲ ਹੋ ਗਏ ਆ। ਤਾਂ ਅੱਜ ਦੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਦੇਣੀ ਸੀ ਕਿ ਚੈਨਲ 'ਤੇ ਵੀਡੀਓਜ਼ ਮੈਂ ਘੱਟ ਪਾ ਰਿਹਾ, ਕਿਉਂਕਿ ਚੈਨਲ 'ਤੇ ਬਹੁਤ ਜ਼ਿਆਦਾ ਕਾਪੀਰਾਈਟ ਕਲੇਮ ਆ ਰਹੇ ਆ। ਹਾਂਜੀ, ਕਾਪੀਰਾਈਟ ਸਟ੍ਰਾਈਕਸ ਵੀ ਆ ਰਹੀ ਹੈ, ਇਸ ਕਰਕੇ ਚੈਨਲ 'ਤੇ ਇੰਪੈਕਟ ਜ਼ਿਆਦਾ ਪੈ ਰਿਹਾ, ਇਸ ਕਰਕੇ ਵੀਡੀਓਜ਼ ਮੈਂ ਹੁਣ ਘੱਟ ਅਪਲੋਡ ਕਰਨਾ। ਆਪਾਂ ਹਾਫ ਮੋਨੇਟਾਈਜੇਸ਼ਨ ਦੇ ਬਹੁਤ ਜ਼ਿਆਦਾ ਲਾਗੇ ਆ, ਇਸ ਕਰਕੇ ਮੈਂ ਥੋੜ੍ਹੀਆਂ ਮਤਲਬ ਵੀਡੀਓਜ਼ ਹੁਣ ਘੱਟ ਅਪਲੋਡ ਕਰ ਰਿਹਾ। ਤਾਂ ਮੈਂ ਤੁਹਾਨੂੰ ਵਿਖਾ ਦਿੰਦਾ, ਆਹ ਦੇਖੋ ਜੀ, ਤੁਸੀਂ ਵੇਖ ਹੀ ਸਕਦੇ ਹੋ, ਆਹ ਜਿਹੜਾ ਮੇਰਾ ਚੈਨਲ ਆ। ਜਿਵੇਂ ਤੁਸੀਂ ਮੇਰੇ ਵੇਖ ਰਹੇ ਹੋ, ਮੈਂ ਵੀਡੀਓ ਅਪਲੋਡ ਕੀਤੀ ਹੈ ਤਾਂ ਇੱਥੇ ਮਤਲਬ ਕਾਪੀਰਾਈਟ ਆ ਚੁੱਕਿਆ ਵਾ। ਤਾਂ ਹਾਂਜੀ, ਹੁਣ ਮੈਂ ਲੇਟੈਸਟ ਅਪਲੋਡ ਕੀਤੀ, ਮਤਲਬ ਮੈਂ ਫਿਰ ਦੂਜੇ ਚੈਨਲ 'ਤੇ ਵੀ ਅਪਲੋਡ ਕਰਕੇ ਵੇਖੀ ਵੀ ਕੀ ਚੱਕਰ ਵਾ, ਪਰ ਬਾਕੀ ਜਿਹੜੇ ਚੈਨਲ ਸੀ ਉਹਨਾਂ 'ਤੇ ਮਤਲਬ ਕਾਪੀਰਾਈਟ, ਮਤਲਬ ਸਟ੍ਰਾਈਕ ਕਲੇਮ ਕੁਝ ਵੀ ਨਹੀਂ ਆਇਆ ਮੇਰੇ। ਮਤਲਬ ਜਦੋਂ ਮੈਂ ਇੱਥੇ ਅਪਲੋਡ ਕੀਤੀ ਤਾਂ ਆ ਗਿਆ, ਇਸ ਕਰਕੇ ਮੈਂ ਇਹ ਵੀਡੀਓ ਡਿਲੀਟ ਕਰਤੀ ਆ। ਤੇ ਹੁਣ ਮਤਲਬ ਮੈਂ ਹੁਣ ਸੋਚਿਆ ਕਿ ਹੁਣ ਮੈਂ ਹਾਫ ਮੋਨੇਟਾਈਜੇਸ਼ਨ 'ਤੇ ਬਹੁਤ ਜ਼ਿਆਦਾ ਲੱਗ ਗਿਆ, ਤਾਂ ਜੇ ਇੱਦਾਂ ਹੋਊਗਾ ਤਾਂ ਚੈਨਲ ਖਤਰੇ 'ਚ, ਇਸ ਕਰਕੇ ਮੈਂ ਹੁਣ ਆਪਣਾ ਕੰਟੈਂਟ ਬਦਲਣ ਲੱਗਾ। ਹੁਣ ਮੈਂ ਕ੍ਰਿਟੀਸਾਈਜ਼ ਨਹੀਂ ਕਿਸੇ ਨੂੰ ਕਰਿਆ ਕਰਨਾ, ਨਾ ਕੋਈ ਰਿਵਿਊ। ਆਪਾਂ ਹੁਣ ਵਲੋਗ ਵਗੈਰਾ 'ਤੇ ਸ਼ਿਫਟ ਹੋਣ ਲੱਗੇ ਹਾਂ। ਮੈਂ ਸਹੀ ਕਰਾਂ ਜਾਂ ਗਲਤ? ਤਾਂ ਇਨ ਫਿਊਚਰ ਜੇ ਮੇਰਾ ਇਹ ਚੈਨਲ ਡਿਲੀਟ ਹੋ ਜਾਂਦਾ ਤਾਂ ਮੇਰੇ ਦੋ ਹੋਰ ਚੈਨਲ ਮੈਂ ਤੁਹਾਨੂੰ ਵਿਖਾ ਹੀ ਦਿੰਦਾ, ਦੋ ਚੈਨਲ ਮੇਰੇ ਹੋਰ ਕਿਹੜੇ ਆ। ਤਾਂ ਮੇਰੇ ਫਿਊਚਰ 'ਚ ਦੋ ਚੈਨਲ ਇੱਕ ਹੋਰ ਹੈਗੇ ਜਿਨ੍ਹਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਮਤਲਬ ਇੱਕ ਤਾਂ ਆਹ ਮੇਰਾ knight of night short ਵਾ। ਹਾਂਜੀ, ਆਹ ਚੈਨਲ ਦਾ ਤੁਹਾਨੂੰ ਪਤਾ ਹੀ ਸਾਰਿਆਂ ਨੂੰ, knight of night shorts. ਇਹ 'ਤੇ ਮੈਂ ਮੇਨ ਪਾਉਂਦਾ। ਹੁਣ ਇਹ ਬਹੁਤ ਜ਼ਿਆਦਾ ਹਾਫ ਮੋਨੇਟਾਈਜੇਸ਼ਨ 'ਤੇ ਲੱਗ ਗਿਆ, ਤਾਂ ਇਹ 'ਤੇ ਮਤਲਬ ਸਟ੍ਰਾਈਕਸ 'ਤੇ ਸਟ੍ਰਾਈਕਸ ਆ ਰਹੀਆਂ, ਜਿਸ ਕਰਕੇ ਮੈਂ ਹੁਣ ਚੇਂਜ ਕਰਨ ਲੱਗਾ। ਹੁਣ ਮੇਰਾ ਜਿਹੜਾ ਦੂਜਾ ਚੈਨਲ ਵਾ, ਉਹਨੂੰ ਤੁਸੀਂ ਮਤਲਬ ਸਬਸਕ੍ਰਾਈਬ ਕਰ ਸਕਦੇ ਹੋ, ਉਹ ਵੀ ਮਤਲਬ ਸੇਮ ਇੱਦਾਂ ਹੀ ਆ। ਆਹ ਵੇਖ ਲਓ, ਇਹ ਮੇਰਾ ਚੈਨਲ ਵਾ, ਇਹਨੂੰ ਚਾਹੋ ਤਾਂ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਇਹ 'ਤੇ ਮਤਲਬ ਮੈਂ ਸੇਮ ਇਸ ਤਰ੍ਹਾਂ ਦਾ ਹੀ ਕੰਟੈਂਟ ਪਾਉਣਾ, ਪਰ ਇਹ ਚੈਨਲ ਮੈਂ ਛੱਡਤਾ ਸੀ, ਬਟ ਹੁਣ ਦੁਬਾਰਾ ਫਿਰ ਤੋਂ ਮੈਂ ਇਹਨੂੰ ਐਕਟਿਵ ਕਰਨ ਲੱਗਾ ਵਾਂ। ਤਾਂ ਫਿਊਚਰਸ ਵੀਡੀਓ ਮੈਂ ਇੱਥੇ ਹੀ ਪਾਇਆ ਕਰਨੀਆਂ ਵਾ, ਤਾਂ ਇਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਤਾਂ ਇੱਕ ਮੇਰਾ ਹੋਰ ਵਲੋਗ ਵਾਲਾ ਚੈਨਲ ਆ, ਹਾਂਜੀ, ਵਲੋਗ ਵਾਲਾ ਚੈਨਲ ਹੁਣ ਇਹ ਆ ਜਾਣਾ। ਉਹ ਵੀ ਮੈਂ ਕਾਫੀ ਚਿਰਾਂ ਤੋਂ ਮਤਲਬ ਯੂਜ਼ ਨਹੀਂ ਕੀਤਾ, ਮਤਲਬ ਉਹ 'ਤੇ ਮੈਂ ਪਹਿਲਾਂ ਵਲੋਗ ਪਾਉਂਦਾ ਹੁੰਦਾ ਸੀ। ਹਾਂਜੀ, ਆਹ ਵਾਲਾ, ਇਹ 'ਤੇ ਮੈਂ ਵਲੋਗ ਵਗੈਰਾ ਪਾਉਂਦਾ ਹੁੰਦਾ ਸੀ। ਤਾਂ ਮੈਂ ਹੁਣ ਇਹ ਵੀ ਮਤਲਬ ਛੱਡਤਾ, ਬਟ ਜੇ ਹੁਣ ਦੁਬਾਰਾ ਤੋਂ ਮੇਰਾ ਇਰਾਦਾ ਮੈਂ ਵਲੋਗ ਸਟਾਰਟ ਕਰਾਂ ਤਾਂ ਪਾਵਾਂਗੇ ਆਪਾਂ। ਬਟ ਇਨ ਫਿਊਚਰ ਜੇ ਮੇਰੇ ਇਹ ਦੋ ਚੈਨਲ ਮਤਲਬ ਉੱਡ ਜਾਂਦੇ ਆ, ਤੁਸੀਂ ਮੈਂ ਆਹ ਚੈਨਲ ਮਤਲਬ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ, ਕਿਉਂਕਿ ਬਹੁਤ ਲੰਬੀ ਮਿਹਨਤ, 4 ਸਾਲ ਹੋ ਗਏ ਆਪਾਂ ਨੂੰ ਮਤਲਬ ਕੰਟੈਂਟ ਕ੍ਰੀਏਟ ਕਰਦੇ ਨੂੰ। ਹਾਂ, ਕੋਈ ਨਾ ਕੋਈ ਨਾ ਇੱਕ ਤਾਂ ਦਿਨ ਆਊਗਾ ਜਿਸ ਦਿਨ ਆਪਣੇ ਚੈਨਲ ਮਤਲਬ ਜ਼ਰੂਰ ਮੋਨੋਟਾਈਜ਼ਡ ਹੋਣਗੇ। ਤਾਂ ਇਹ ਮਤਲਬ ਮੈਂ ਤੁਹਾਨੂੰ ਗੱਲ ਦੱਸਣੀ ਸੀ। ਤਾਂ ਮਤਲਬ ਮੈਂ ਤਾਂ ਬਹੁਤ ਜ਼ਿਆਦਾ ਮਤਲਬ ਕਾਪੀਰਾਈਟ ਤੋਂ ਮਤਲਬ ਬਚਣ ਦੀ ਕੋਸ਼ਿਸ਼ ਕਰ ਰਿਹਾ ਵੀ ਕਾਪੀਰਾਈਟਡ ਨਾ ਹੀ ਆਉਣ, ਨਾ ਹੀ ਆਉਣ ਕਾਪੀਰਾਈਟ। ਬਟ ਹੁਣ ਕੀ ਕਰੀਏ, ਹੁਣ ਕਾਪੀਰਾਈਟ ਬਾਰ ਬਾਰ ਆਈ ਜਾਣ ਡਿਆ, ਹੁਣ ਮੈਂ ਕੀ ਕਰ ਸਕਦਾ ਵਾਂ? ਤਾਂ ਹੁਣ ਬਸ ਆਪਾਂ ਕੰਟੈਂਟ ਹੀ ਚੇਂਜ ਕਰ ਸਕਦੇ ਹਾਂ। ਤਾਂ ਹੋਪ ਤੁਸੀਂ ਸਮਝ ਗਏ ਹੋਣਗੇ।
ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਬ ਤੱਕ ਲਈ ਬਾਏ।